ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਕਾਟਨ ਦੇ ਸੂਟ। ਇਹ ਮਸ਼ੀਨ ਵਰਕ ਦੇ ਸੂਟ ਨੇ। ਹਾਂਜੀ, ਇਹ ਫਸਟ ਬਲੈਕ ਕਲਰ ਦਾ ਸੂਟ ਹੈ ਔਰ ਇਸ ਦੇ ਉੱਪਰ ਛੋਟਾ ਛੋਟਾ ਸੈਲਫ ਪ੍ਰਿੰਟ ਬਣਿਆ ਹੈ ਔਰ ਇਸ ਦੇ ਉੱਪਰ ਪੈਚ ਵਰਕ ਲਗਾ ਕੇ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਹਾਂਜੀ, ਇਸ ਤੇ ਘੇਰੇ ਤੇ ਵਰਕ ਹੈ ਔਰ ਇਸ ਤੇ ਸਲੀਵਸ ਤੇ ਵਰਕ ਹੈ। ਬਾਕੀ ਕਸਟਮਰ ਦੀ ਚੋਇਸ ਅਨੁਸਾਰ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਬਾਟਮ ਤੇ ਵਰਕ ਤੇ ਬਾਟਮ ਤੇ ਵਰਕ ਤੇ ਵੀ ਤੁਹਾਨੂੰ ਮਿਲ ਜਾਏਗਾ। ਇਸ ਵਿੱਚ ਕਈ ਕਲਰ ਨੇ, ਤਾਂ ਤੁਸੀਂ ਇਸ ਤੋਂ ਆਪਣੀ ਚੋਇਸ ਅਨੁਸਾਰ ਕੋਈ ਵੀ ਕਲਰ ਤੁਸੀਂ ਹੋਰ ਕਲਰ ਤੇ ਬਣਵਾਉਣਾ ਜਾਂ ਕਿਸੇ ਹੋਰ ਫੈਬਰਿਕ ਤੇ ਬਣਵਾਉਣਾ ਤੇ ਬਣਵਾ ਸਕਦੇ ਹੋ। ਇਹ ਪਿਓਰ ਕਾਟਨ ਤੇ ਸੂਟ ਹੈ ਜੀ। ਇਹ ਹੰਡਰਡ ਪਰਸੈਂਟ ਕਾਟਨ ਹੈ ਜੀ। ਇਹ ਬਹੁਤ ਬਹੁਤ ਵਧੀਆ ਫੈਬਰਿਕ ਹੈ ਤੇ ਜਿਵੇਂ ਕਿ ਹੁਣ ਗਰਮੀਆਂ ਆ ਰਹੀਆਂ ਨੇ, ਐਵੇਂ ਦੇ ਸੂਟ ਹੀ ਸੋਹਣੇ ਲੱਗਣੇ ਆ। ਬਾਕੀ ਇਹਨੂੰ ਤਿਆਰ ਕਰਵਾਉਣਾ ਹੈ, ਅਸੀਂ ਤਿਆਰ ਕਰਵਾ ਕੇ ਲੈਸਿਸ ਵਗੈਰਾ ਲਗਾ ਕੇ ਇਸ ਦੇ ਨਾਲ ਦੁਪੱਟਾ ਤਿਆਰ ਕਰਵਾ ਕੇ ਤੁਹਾਨੂੰ ਦੇ ਸਕਦੇ ਹਾਂ। ਤੇ ਇਸ ਸੂਟ ਦੀ ਕੀਮਤ ਜੀ ਚੌਦਾਂ ਸੌ ਨੜਿਨਵੇਂ ਰੁਪਏ, ਉੱਪਰ ਚੌਦਾਂ ਸੌ ਨੜਿਨਵੇਂ ਰੁਪਏ ਦਾ ਸੂਟ ਹੈ, ਚੌਦਾਂ ਨੜਿਨਵੇਂ ਦਾ। ਤੇ ਇਹਨੂੰ ਤੁਸੀਂ ਕਿਸੇ ਹੋਰ ਕਲਰ 'ਚ ਵੀ ਕਸਟਮਾਈਜ਼ ਕਰਾ ਸਕਦੇ ਹੋ, ਜਾਂ ਤੁਸੀਂ ਕਿਸੇ ਹੋਰ ਫੈਬਰਿਕ ਫੈਬਰਿਕ ਤੇ ਲੀਲਨ ਤੇ ਤਿਆਰ ਕਰਵਾਉਣਾ ਜਾਂ ਕਿਸੇ ਤੇ ਕਰਵਾ ਸਕਦੇ ਹੋ। ਤੇ ਇਹ ਪੈਚ ਵਰਕ ਕਰਕੇ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ ਜੀ। ਹਾਂਜੀ, ਇਹ ਨੈਕਸਟ ਸੂਟ ਹੈ ਜੀ। ਇਹ ਲਿਲਨ ਤੇ ਸੂਟ ਹੈ, ਹੰਡਰਡ ਪਰਸੈਂਟ ਪਿਓਰ ਲਿਲਨ ਹੈ ਜੀ। ਤਾਂ ਇਹ ਇਸ ਦੀ ਫਰੰਟ ਤੇ ਸਾਰਾ ਵਰਕ ਹੈ ਤੇ ਇਹ ਮਸਟਰਡ ਜਿਹਾ ਲਾਈਟ ਕਲਰ ਦਾ ਹੈ, ਪਰ ਕੈਮਰੇ 'ਚ ਥੋੜਾ ਜ਼ਿਆਦਾ ਲਾਈਟ ਆ ਰਿਹਾ, ਇਸ ਤੋਂ ਥੋੜਾ ਜਿਹਾ ਡਾਰਕ ਕਲਰ ਹੈ। ਤੇ ਇਸ ਦੇ ਫਰੰਟ ਤੇ ਬਹੁਤ ਪਿਆਰੀ ਐਮਬ੍ਰੋਇਡਰੀ ਹੋਈ ਹੈ। ਇਹ ਮਸ਼ੀਨ ਵਰਕ ਹੈ ਜੀ। ਹਾਂਜੀ, ਇਹ ਇਹਦੇ ਸਲੀਵਸ ਤੇ ਵਰਕ ਹੈ। ਤੇ ਇਹ ਜੋ ਅਸੀਂ ਸੂਟ ਤਿਆਰ ਕਰਵਾਇਆ, ਅਸੀਂ ਸਲੀਵਸ ਤੇ ਤੇ ਘੇਰੇ ਵਰਕ ਤੇ ਸੂਟ ਤਿਆਰ ਕਰਵਾਇਆ। ਬਾਕੀ ਕਸਟਮਰ ਦੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਬਾਟਮ ਤੇ ਕੰਮ ਕਰਾਉਣਾ ਤਾਂ ਅਸੀਂ ਬਾਟਮ ਤੇ ਕੰਮ ਕਰਵਾ ਕੇ ਤੁਹਾਨੂੰ ਦੇ ਸਕਦੇ ਹਾਂ। ਇਹ ਬਹੁਤ ਹੀ ਪਿਆਰਾ ਸੂਟ ਹੈ। ਇਸ ਦੀ ਸੇਮ ਕੀਮਤ ਹੈ ਜੀ, ਚੌਦਾਂ ਸੌ ਨੜਿਨਵੇਂ ਰੁਪਏ ਦਾ ਸੂਟ ਹੈ। ਜੇ ਐਜ਼ it is ਲੈਂਦੇ ਹੋ, ਜੇ ਤੁਸੀਂ ਇਸ ਤੇ ਬਾਟਮ ਤੇ ਵਰਕ ਕਰਵਾਉਂਦੇ ਹੋ, ਕੁਝ ਪਲੱਸ ਹੋ ਜਾਏਗਾ। ਔਰ ਬਾਕੀ ਅਸੀਂ ਇਸ ਨੂੰ ਤਿਆਰ ਕਰਵਾ ਕੇ ਜਾਂ ਇਸ ਤੇ ਦੁਪੱਟਾ ਲੈ ਕੇ, ਦੁਪੱਟੇ ਤਿਆਰ ਕਰਵਾ ਕੇ, ਲੈਸਿਸ ਵਗੈਰਾ ਲਗਾ ਕੇ ਬਹੁਤ ਪਿਆਰਾ ਸੂਟ ਤਿਆਰ ਹੋਏਗਾ। ਇਹ ਜੀ ਸੈਮੀ ਫਾਰਮਲ ਸੂਟ ਤਿਆਰ ਹੋ ਜਾਣਗੇ ਗਰਮੀਆਂ ਵਾਸਤੇ। ਹਾਂਜੀ, ਇਹ ਨੈਕਸਟ ਸੂਟ ਜੀ, ਇਹ ਲਾਈਟ ਤੇ ਗ੍ਰੇ ਕਲਰ 'ਚ ਹੈ ਤੇ ਇਸ ਤੇ ਅੱਗੇ ਕਲੀਆਂ 'ਚ ਪੈਨਲ ਦਿੱਤੇ ਹੋਏ ਆ। ਇਸ ਦੇ ਫਰੰਟ ਪੂਰੇ ਫਰੰਟ ਤੇ ਪੂਰੇ ਵਰਕ ਹੈ ਔਰ ਇਸ ਤੇ ਸਲੀਵਸ ਤੇ ਫਲਾਵਰ ਦਿੱਤੇ ਹੋਏ ਆ। ਬਾਕੀ ਇਹਨਾਂ ਚੋਂ ਕੋਈ ਵੀ ਸੂਟ ਅਗਰ ਤੁਸੀਂ ਮਤਲਬ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾਉਣਾ ਤਾਂ ਹੋ ਸਕਦਾ। ਜਿੱਦਾਂ ਤੁਹਾਨੂੰ ਐਮਬ੍ਰੋਇਡਰੀ ਕਿਸੇ ਹੋਰ ਦੀ ਪਸੰਦ ਆਈ ਹੈ ਔਰ ਰੰਗ ਕਿਸੇ ਸੂਟ ਦਾ ਹੋਰ ਪਸੰਦ ਆਇਆ, ਤਾਂ ਉਹ ਵੀ ਤਿਆਰ ਹੋ ਸਕਦਾ ਹੈ। ਤੇ ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਤਿਆਰ ਕਰਵਾਉਣੇ ਆ ਤਾਂ ਤਿਆਰ ਕਰਵਾ ਕੇ ਤੁਹਾਨੂੰ ਦੇ ਸਕਦੇ, ਜਾਂ ਐਜ਼ it is ਵੀ ਤੁਸੀਂ ਮੰਗਵਾ ਸਕਦੇ ਹੋ। ਹਾਂਜੀ, ਕੀਮਤ ਸੇਮ ਰਹੇਗੀ ਜੀ, ਚੌਦਾਂ ਸੌ ਨੜਿੰਨਵੇਂ, ਚੌਦਾਂ ਸੌ ਨੜਿੰਨਵੇਂ ਰੁਪਏ ਦਾ। ਹਾਂਜੀ, ਨੈਕਸਟ ਹੈ ਜੀ ਗ੍ਰੀਨ ਕਲਰ ਚ, ਲਾਈਟ ਕਲਰ ਦਾ ਸੂਟ ਹੈ, ਲਾਈਟ ਗ੍ਰੀਨ ਹੈ, ਜਿਹਨੂੰ ਕੱਦੂ ਕਲਰ ਵੀ ਕਹਿੰਦੇ ਆ। ਔਰ ਇਸ ਤੇ ਵੀ ਘੇਰੇ ਤੇ ਵਰਕ ਹੈ ਔਰ ਕਲੀਆਂ 'ਚ ਕਲੀਆਂ ਬਣਾਈਆਂ ਨੇ, ਕਲੀਆਂ ਦੇ ਸੈਂਟਰ 'ਚ ਵਰਕ ਕੀਤਾ ਹੋਇਆ ਹੈ ਔਰ ਇਸ ਤੇ ਸਲੀਵਸ ਤੇ ਫਲਾਵਰ ਹੈ ਜੀ। ਬਾਕੀ ਅਗਰ ਤੁਹਾਨੂੰ ਕੋਈ ਹੋਰ ਹੋਰ ਵੀ ਐਮਬ੍ਰੋਇਡਰੀ ਪਸੰਦ ਆਉਂਦੀ ਹੈ, ਕੋਈ ਹੋਰ ਡਿਜ਼ਾਈਨ ਪਸੰਦ ਆਉਂਦਾ ਹੈ, ਤਾਂ ਅਸੀਂ ਤੁਹਾਨੂੰ ਕਿਸੇ ਵੀ ਫੈਬਰਿਕ ਤੇ ਜਿਹੜੇ ਤੇ ਤੁਸੀਂ ਕਹਿੰਦੇ ਹੋ, ਅਸੀਂ ਕਸਟਮਾਈਜ਼ ਕਰਵਾ ਕੇ ਤੁਹਾਨੂੰ ਦੇ ਸਕਦੇ ਹਾਂ। ਔਰ ਇਹ ਸਾਰੇ ਸੂਟ ਹੀ ਬਿਨਾਂ ਲਾਈਨਿੰਗ ਤੋਂ ਬਣਨਗੇ। ਇਨ ਇਹਨਾਂ ਕਿਸੇ ਵੀ ਜਿੰਨੇ ਵੀ ਤੁਹਾਨੂੰ ਅੱਜ ਸੂਟ ਦਿਖਾਏ ਆ, ਇਹਨਾਂ ਕਿਸੇ ਦੇ ਨੀਚੇ ਵੀ ਲਾਈਨਿੰਗ ਨਹੀਂ ਲੱਗੇਗੀ। ਔਰ ਇਹ ਗਰਮੀਆਂ ਦੇ ਸੂਟ ਹੈ ਸਾਰੇ, ਔਰ ਇਹਦੀ ਵੀ ਸੇਮ ਕੀਮਤ ਹੈ, ਚੌਦਾਂ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ।